ਮੇਰਾ ਨਾਮ ਸੁਨੀਲ ਦੱਤ।
ਤੇ ਕਿੰਨੇ ਨੰਬਰ ਵਾਰਡ ਤੋਂ ਲੜ ਰਹੇ ਹੋ ਜੀ?
ਛੇ ਨੰਬਰ ਵਾਰਡ ਤੋਂ ਮੈਂ ਕਾਂਗਰਸ ਪਾਰਟੀ ਦੇ ਚੋਣ ਨਿਸ਼ਾਨ ਤੇ ਲੜ।
ਤੇ ਠੀਕ ਆ, ਅੱਜ ਨਾਮਜ਼ਦਗੀ ਪੱਤਰ ਦਾਖਲ ਕੀਤੇ ਨੇ, ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਸਭ ਤੋਂ ਟਫ ਮੁਕਾਬਲਾ ਜਿਹੜਾ ਤੁਹਾਡੇ ਵਾਰਡ ਦੇ ਵਿੱਚ ਮੰਨਿਆ ਜਾ ਰਿਹਾ ਹੈ?
ਹਾਂ, ਬੜਾ ਕਹਿਣ ਨੂੰ ਮੇਰਾ ਤਾਂ ਸਿੱਧੀ ਐਮਐਲਏ ਸਾਹਿਬ ਨਾਲ ਅ, ਟੱਕਰ ਹੈ ਤੇ ਬਟ ਲੋਕਾਂ ਦਾ ਬੜਾ ਪਿਆਰ ਮਿਲ ਰਿਹਾ, ਬੜਾ ਸਹਿਯੋਗ ਮਿਲ ਰਿਹਾ। ਲੋਕੀ ਇਹਨਾਂ ਦੀਆਂ ਕਾਰਗੁਜ਼ਾਰੀਆਂ ਤੋਂ ਬੜੇ ਤੰਗ ਆ, ਬੜੇ ਦੁਖੀ ਆ, ਇਸ ਕਰਕੇ ਉਹਨਾਂ ਨੂੰ ਬੜਾ ਪਿਆਰ ਦੇ ਰਹੇ ਆ ਔਰ ਮੈਨੂੰ ਪੂਰੀ ਉਮੀਦ ਹੈ ਕਿ ਲੋਕੀ ਆਪਣਾ ਪਿਆਰ ਦੇ ਕੇ ਕਾਮਯਾਬ ਕਰਨਗੇ।
ਲੱਗਦਾ ਹੈ ਕਿ ਇਸ ਤੋਂ ਪਹਿਲਾਂ ਵੀ ਇਹ ਚਾਰ ਤੋਂ ਪੰਜ ਵਾਰ ਉਹ ਲਗਾਤਾਰ ਜਿੱਤਾਂ ਹਾਸਲ ਕਰਦੇ ਰਹੇ ਨੇ, ਤੁਸੀਂ ਫਿਰ ਜਿੰਪ ਦਾ ਕਿਲਾ ਜਿਹੜਾ ਇਸ ਵਾਰ ਢਹਿ ਢੇਰੀ ਕਰੋਗੇ?
ਬੜੀ ਉਮੀਦ ਹੈ, ਬੜੀ ਉਮੀਦ ਹੈ। ਲੋਕਾਂ ਦਾ ਬੜਾ ਸਹਿਯੋਗ ਮਿਲ ਰਿਹਾ, ਲੋਕੀ ਜੋ ਵਿਸ਼ਵਾਸ ਜਤਾ ਰਹੇ ਆ, ਉਹਦੇ ਹਿਸਾਬ ਨਾਲ ਮੈਨੂੰ ਪੂਰਾ ਭਰੋਸਾ ਹੈ ਕਿ ਇਹਨਾਂ ਦਾ ਕਿਲ੍ਹਾ ਇਸ ਵਾਰ ਜ਼ਰੂਰ ਢਾਵਾਂਗੇ ਜੀ।
ਮੇਨ ਮੁੱਦੇ ਕਿਹੜੇ ਰਹਿਣਗੇ ਮੁਹੱਲੇ ਵਿੱਚ?
ਮੁਹੱਲੇ ਦੇ ਵਿੱਚ ਤੁਸੀਂ ਜਾ ਕੇ ਦੇਖੋ, ਸਾਡੇ ਮੁਹੱਲੇ ਦੇ ਵਿੱਚ ਚੌਂਕਾਂ ਵਿੱਚ ਹਰ ਵੇਲੇ ਪੁਲਿਸ ਖੜੀ ਆ, ਪਰ ਸਭ ਤੋਂ ਜ਼ਿਆਦਾ ਲੁੱਟ ਖੋਹਾਂ ਜਿਹੜੀਆਂ ਵਾਰਡ ਨੰਬਰ ਛੇ 'ਚ ਹੋ ਰਹੀਆਂ ਵਾ। ਸਫਾਈ ਦਾ ਚਰਮਰਾਈ ਗਈ ਆ, ਸਫਾਈ ਵਿਵਸਥਾ ਬਿਲਕੁਲ ਨਹੀਂ ਹੈ, ਕੂੜੇ ਦੇ ਢੇਰ ਲੱਗੇ ਪਏ ਆ ਜੀ, ਠੀਕ ਹੈ ਨਾ। ਗਲੀਆਂ ਆਵਾਗੌਣ ਪੱਟ ਪੱਟ ਕੇ ਗਲੀਆਂ ਬਣਾ ਰਹੇ ਆ। ਕਿਉਂ ਬਣਾ ਰਹੇ? ਜਿਹੜੀਆਂ ਦੋ ਦੋ ਸਾਲ ਪਹਿਲਾਂ ਗਲੀਆਂ ਬਣੀਆਂ ਵਾ, ਉਹਨਾਂ ਨੂੰ ਪੱਟ ਕੇ ਦੁਬਾਰਾ ਨਵੀਆਂ ਬਣਾਈਆਂ ਜਾ ਰਹੀਆਂ। ਲੋਕਾਂ ਦੇ ਮਤਲਬ ਕਿ ਘਰਾਂ ਦੇ ਵਿੱਚ ਪਾਣੀ ਵੜਨਾ ਉੱਚੀਆਂ ਕਰੀ ਜਾਂਦੇ ਆ ਗਲੀਆਂ, ਕੋਈ ਤਰੀਕੇ ਨਾਲ ਪੈਸਾ ਨਹੀਂ ਲਗਾ ਰਹੇ। ਲੋਕ ਇਸ ਚੀਜ਼ ਤੋਂ ਬਹੁਤ ਤੰਗ ਆਏ ਹੋਏ।